ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹਾਂਜੀ, ਸਵਾਗਤ ਆ ਤੁਹਾਡਾ ਆਪਣੇ ਬਲੌਗ 'ਚ, Bikram Vlogs। ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਹਾਂਜੀ, ਬਹੁਤ ਪਿਆਰ ਦੇਂਦੇ ਹੋ ਤੁਸੀਂ ਬਲੌਗ ਨੂੰ ਬਹੁਤ ਜ਼ਿਆਦਾ। ਠੀਕ ਹੈ ਜੀ, ਜਿੰਨੀ ਉਮੀਦ ਸੀਗੀ ਉਸ ਤੋਂ ਵੀ ਵੱਧ ਕੇ ਪਿਆਰ ਦਿੱਤਾ ਜਿੰਨੇ ਵੀ ਬਲੌਗ ਪਾਏ। Thank you so much. ਇੱਦਾਂ ਹੀ ਪਿਆਰ ਕਰਦੇ ਰਹੋ ਤੇ ਸਪੋਰਟ ਕਰਦੇ ਰਹੋ ਤੇ ਤੁਹਾਡੇ ਪਿਆਰ ਤੇ ਸਪੋਰਟ ਕਰਕੇ ਹੀ ਬੈਠੇ ਆ। ਤੇ ਅੱਜ ਹੈਗੀ ਗੱਲ, ਹਾਂਜੀ, ਲਓ ਜੀ, ਗੱਲ ਹੈਗੀ ਇਦਾਂ, ਅੱਜ ਹੈਗਾ ਬਰਥਡੇ। ਬਰਥਡੇ ਹੈਗਾ ਜਿਹਨਾਂ ਦਾ, ਆਪਾਂ ਉਹਨਾਂ ਨੂੰ ਦੇਣਾ ਸਰਪ੍ਰਾਈਜ਼। ਤੇ ਹੁਣ ਆਪਾਂ ਜਾਣਾ ਆ ਭੋਗਪੁਰ ਨੂੰ ਕੇਕ ਲੈਣ, ਠੀਕ ਨਹੀਂ? ਕੇਕ ਲੈਣ ਜਾਣਾ ਆ। ਤੇ ਜਿਹੜਾ ਮਨਵੀਰ ਆ, ਉਹ ਲਾ ਖੇਡਣ ਡਿਆ ਉਹਦੇ ਪ੍ਰੋਟੀਨ ਵਾਲੇ ਡੱਬਿਆਂ ਨਾਲ। ਮਨਵੀਰ, ਬਾਏ ਕਰ ਦੇ, ਬਾਏ ਕਰ ਦੋ ਸਾਰਿਆਂ ਨੂੰ, ਬਾਏ ਕਰ ਦੋ।
ਇਹਨੂੰ ਬਾਏ ਕਰ ਦੋ।
ਸਤਿ ਸ਼੍ਰੀ ਅਕਾਲ ਵੀ ਕਰ ਦੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਹਿ ਜਾਓ। ਤੇ ਬਰਥਡੇ ਆ ਤੇ ਆਪਾਂ ਜਾਣਾ ਆ ਉਧਰ ਨੂੰ ਹੁਣ। ਤੇ ਜਲਦੀ ਚੱਲਦੇ ਆ ਉਧਰ ਨੂੰ ਤੇ ਕੇਕ ਕੂਕ ਜਾ ਕੇ ਲੈਂਦੇ ਆ ਉੱਥੋਂ, ਫਿਰ ਤੁਹਾਨੂੰ ਦਿਖਾਵਾਂਗੇ। ਤੇ ਬਲੌਗ ਨਾਲ ਬਣੇ ਰਹੋ ਤੇ ਇੱਕ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਬਹੁਤ ਵਧੀਆ ਕਮੈਂਟ ਕਰਦੇ ਹੋ ਤੇ ਇੰਨੀ ਜ਼ਿਆਦਾ ਬਲੈਸਿੰਗ ਦਿੰਦੇ ਹੋ, ਬਹੁਤ ਵਧੀਆ ਲੱਗਦਾ ਦੇਖ ਕੇ। ਇੱਦਾਂ ਹੀ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਤੇ ਹੁਣ ਚੱਲਦੇ ਹਾਂ ਆਪਾਂ, ਉੱਥੇ ਜਾ ਕੇ ਦੇਖਦੇ ਹਾਂ ਕਿਹੜਾ ਕੇਕ ਪਸੰਦ ਆਉਂਦਾ ਆ, ਫਿਰ ਲੈ ਕੇ ਚੱਲਦੇ ਹਾਂ। ਤੇ ਮਨਵੀਰ ਵੀ ਸਾਡੇ ਨਾਲ ਜਾਊਗਾ ਤੇ ਮਨਵੀਰ ਕੱਟੂਗਾ ਜਾ ਕੇ ਕੇਕ। ਤੇ ਬਣੇ ਰਹੋ ਬਲੌਗ ਦੇ ਨਾਲ। Love you all.
ਲਿਖਣਾ ਸੋਨੀਆ।
ਹਾਂਜੀ ਭਾਜੀ। ਲੋ ਜੀ, ਕੇਕ ਲੈ ਲਿਆ ਆਪਾਂ ਇੱਥੋਂ।
ਬਲੈਕ ਵਾਲਾ, ਇੱਕ ਬਲੈਕ ਸੀਗਾ। ਸੋਨੀਆ।
ਹਾਂਜੀ ਭਾਜੀ।
SONIA।
SONIA। O N। ਦੀਦੀ ਵੀ ਲਿਖ ਦਿਓ ਭਾਈ ਨਾਲ।
ਹਾਂਜੀ।
ਦੀਦੀ ਵੀ ਲਿਖ ਦਿਓ। ਹਾਂਜੀ, ਸੋਨੀਆ ਦੀ ਲਿਖ। ਹੈਪੀ ਬਰਥਡੇ ਵਾਲਾ ਲੋਗੋ ਲਾ ਦਿਓ। ਲੋ ਜੀ, ਕੇਕ ਲੈ ਲਿਆ ਜੀ। ਹਾਂਜੀ ਪ੍ਰੀਤ ਜੀ, ਚਲੀਏ? ਕੇਕ ਲੈ ਲਿਆ, ਹੁਣ ਕਰਦੇ ਆ ਤੁਹਾਡੇ ਨਾਲ ਗੱਲ। ਆ ਲਓ, ਫੜ ਲਓ ਇਹਨੂੰ। ਆ ਲੇਜ਼ ਫੜ ਪੁੱਤ। ਇਹ ਇੱਕ ਜਿੱਥੇ ਜਾਈਏ ਉੱਥੇ ਹੀ ਚੀਜੀ, ਪਾਪਾ ਚੀਜੀ, ਚੀਜੀ, ਚੀਜੀ ਕਰਦਾ ਰਹਿੰਦਾ। ਚਲੋ ਜੀ, ਬੈਠੋ। ਓ ਜੀ, ਚੱਲੇ ਆ ਹੁਣ ਕੇਕ ਲੈ ਕੇ ਦੀਦੀ ਕੋਲ। ਤੇ ਆਜੋ, ਆਜੋ, ਜਲਦੀ ਆਜੋ, ਜਲਦੀ, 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 ਜਲਦੀ ਕਰੋ ਬੰਦ ਬੂਹਾ। ਇੰਨਾ ਟਾਈਮ। ਬਾਹਰ ਰੋਡ ਦੇਖੋ ਜੀ, ਧੁੱਪ ਬਹੁਤ ਜ਼ਿਆਦਾ ਆ। ਇੱਕ ਤਾਂ ਮੇਰੀ ਮੰਮੀ ਜਿੰਦਾ ਲਾਉਣ ਨੂੰ 20 ਮਿੰਟ ਲਾ ਦਿੰਦੀ ਆ। ਮੰਮੀ, ਜਲਦੀ ਲਾਓ, ਜਲਦੀ। ਹਾਂਜੀ ਪ੍ਰੀਤ ਜੀ, ਰੈਡੀ ਹੋ? ਦੁੱਧ, ਲੇਜ਼, ਕੇਕ ਚੱਕੋ ਵੀ ਮੰਮੀ, ਚਲੀਏ। ਲੋ ਜੀ, ਦੀਦੀ ਕੋਲ ਆ ਗਏ ਆ ਆਪਾਂ।
ਟੈਂ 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 ਟੈਂ। Happy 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 birthday ਜੀ, ਹੈਪੀ ਬਰਥਡੇ। ਤਾਈ ਸਤਿ ਸ਼੍ਰੀ ਅਕਾਲ। ਦੀਦੀ, ਹੈਪੀ ਬਰਥਡੇ, ਵਧਾਈਆਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ। ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤੀਆਂ ਬਖਸ਼ੇ। ਤਾਇਆ ਜੀ, ਵਧਾਈਆਂ ਤੁਹਾਨੂੰ ਵੀ। ਲੋ ਜੀ, ਦੀਦੀ ਲਈ ਕੇਕ ਆ ਗਿਆ ਆ। ਸਾਰੇ ਜਾਣੇ ਦੀਦੀ ਨੂੰ ਵਿਸ਼ ਕਰੋ, ਅੱਜ ਦੀਦੀ ਦਾ ਬਰਥਡੇ ਆ। ਦੀਦੀ, ਉੱਥੇ ਕੱਟ ਲਈਏ? ਲੈ ਦੀਦੀ, ਦੱਸ।
ਆਪਾਂ ਠਹਿਰ ਕੇ ਕੱਟਣਾ ਸੀ ਹਲੇ।
ਕਿਉਂ?
ਉਸ ਦਿਨ।
ਲੈ।
ਹਲੇ 4-5 ਦਿਨ ਅਟਕ ਕੇ ਕੱਟਣਾ ਸੀ।
ਦੀਦੀ, ਇਦਾਂ ਕਰਦੇ ਫਿਰ ਅਗਲੇ ਮਹੀਨੇ, ਅਗਲੇ ਸਾਲ ਕੱਟ ਲਾਂਗੇ। ਚੱਲ ਖੋਲੋ, ਕੇਕ ਖੋਲੋ।
Thank you so much.
ਹੈਗਾ ਦੀਦੀ ਬਰਥਡੇ ਆ। ਉੱਥੇ ਰੱਖ ਲੈਂਦੇ ਆ ਹੁਣ।
ਕੇਕ ਲੈ ਕੇ ਆਏ ਨੇ।
ਦੇ ਦੇ ਮੈਨੂੰ ਵੀ ਲੇਜ਼, ਕੱਲਾ ਖਾਈ ਜਾਂਦਾ।
ਓਏ ਟਾਈਮ ਕਿੱਥੇ ਆ?
ਉਹ ਤੇ ਪੈਰੀ ਹੱਥ ਲਾਓ।
ਭਾਈ ਚੱਲੇ ਚੀਜ਼ੀ ਲੈਣ।
ਖੇਚਲ ਕਾਹਦੀ ਕੀਤੀ ਪਹਿਲਾਂ?
ਮੈਨੂੰ ਓਏ।
ਚੀਜ਼ੀ ਲੈਣ ਚੱਲੇ ਫੇਰ।
ਇੰਨੀ ਖੇਚਲ ਕਾਹਦੀ ਕੀਤੀ ਤੁਸੀਂ?
ਲੈ ਦੀਦੀ, ਫੇਰ ਕੀ ਹੋਇਆ? ਆਹ ਦੇਖੋ ਕੇਕ, ਚਲੋ ਚੈੱਕ ਕਰੋ। ਸੋਹਣੀ ਆ ਦੀਦੀ ਸਾਡੀ। ਯਾਰ ਫੇਰ ਪ੍ਰੀਤੀ, ਮਾੜਾ ਜਿਹਾ ਕੇਕ ਨਾ ਲੱਗਾ ਇੱਧਰੋਂ ਆ ਦੇ। ਸੋਹਣਾ ਜੀ।
ਨਹੀਂ, ਸੋਹਣਾ ਆ, ਤੂੰ ਖੇਚਲ ਕਾਹਦੀ ਕੀਤੀ ਇੰਨੀ?
ਲੈ ਦੱਸ ਦੀਦੀ।
ਲੈ।
ਠੀਕ ਹੈ, ਕੇਕ ਚੈੱਕ ਕਰੋ ਤੁਸੀਂ।
ਮੈਂ ਤਾਂ ਕੇਕ ਐਤਕੀ ਮੈਂ ਕਿਹਾ ਮੈਂ ਕੱਟਣਾ ਹੀ ਨਹੀਂ ਆ।
ਹੈਂ?
ਵਿਕਰਮ।
ਕੇਕ ਦੀਦੀ, ਚੱਲ ਕੋਈ ਨਾ।
ਲੈ।
ਠੀਕ ਹੋ ਗਿਆ।
ਠੀਕ ਆ।
ਦੀਦੀ ਕਹਿੰਦੀ ਮੈਂ ਸੋਚਿਆ ਅੱਜ ਕੱਟਣਾ ਹੀ ਨਹੀਂ ਇਸ ਵਾਰ ਅਸੀਂ। ਹਾਂਜੀ, ਲੋ ਜੀ ਦੀਦੀ, ਫੜੋ ਕੇਕ। ਪ੍ਰੀਤੀ, ਆਇਆ ਤੂੰ ਵੀ ਨਾਲ ਦੀਦੀ ਦੇ।
Thank you.
ਸਹੀ ਹੈ ਦੀਦੀ, ਸੋਹਣਾ ਨਾ? ਕਿਹਨੂੰ ਕਿਹਨੂੰ ਕੇਕ ਪਸੰਦ ਆਇਆ, ਮਾੜਾ ਕਮੈਂਟ ਕਰਿਓ ਜਰੂਰ। ਤੇ ਦੱਸਾਂਗੇ ਕਿਹੜੀ ਬੇਕਰੀ ਤੋਂ ਲਿਆਂਦਾ ਸੀ। ਦੀਦੀ, ਪਹਿਲਾਂ ਫੋਟੋ ਖਿੱਚਾਂ? ਲਿਆਓ ਖਿੱਚਾਂ ਫਿਰ। ਇੱਧਰ ਦੇਖੋ ਮਾੜਾ ਜਿਹਾ।
ਕੇਕ ਉਧਰ ਦੇਖੋ।
ਦੀਦੀ, ਇੱਕ ਮਿੰਟ ਦੀਦੀ ਦੇਖਿਓ। ਲੋ ਜੀ, ਫੋਟੋ ਖਿੱਚ ਦੀ ਦੀਦੀ ਉਹਨਾਂ ਦੀਆਂ। ਇੱਧਰ ਦੇਖ, ਮਨਵੀਰ, ਇੱਧਰ ਦੇਖ ਪੁੱਤ। ਓਏ, ਇੱਧਰ ਦੇਖ। ਹਾਂ, ਇੱਧਰ ਦੇਖ।
ਕੇਕ ਦੇਖੀ ਜਾਂਦਾ।
ਹੋਰ ਖਿੱਚਾਂ ਇੱਕ ਅੱਧੀ ਫੋਟੋ? ਇੱਕ ਮਿੰਟ, ਮੈਨੂੰ ਤਾਂ ਲੈ ਆਓ ਵਿੱਚ, ਮੈਂ ਨਹੀਂ ਹੋਣਾ ਹੈਗਾ ਨਾਲ। ਇੱਕ ਮਿੰਟ ਰੁਕ ਜਾ। ਚਲੋ, 1, 2, 3। Happy birthday to you, happy birthday to you. ਦੀਦੀ, ਹੈਪੀ ਬਰਥਡੇ।
ਬਹੁਤ ਬਹੁਤ ਹੀ ਤੁਹਾਨੂੰ ਵਧਾਈਆਂ ਜਨਮ ਦਿਨ ਦੀਆਂ। ਭਾਗਾਂ ਵਾਲਾ ਦਿਨ ਅੱਜ ਦੀ ਦਾ ਬਰਥਡੇ ਆ। ਤੇ ਲਿਆਓ ਫੇਰ ਖਵਾਈਏ ਦੀ ਨੂੰ ਕੇਕ।
ਹਲੋ ਜੀ।
ਲਓ ਦੀਦੀ ਜੀ, ਇਹ ਸਾਡੇ ਤਾਇਆ ਜੀ।
ਮੈਂ ਨਹੀਂ ਖਾਣਾ ਪੁੱਤ।
ਲੈ ਤੂੰ ਖਾਣਾ ਨੀ?
ਤੁਸੀਂ ਨਹੀਂ ਖਾਣਾ?
ਕਿਉਂ ਇਹ ਖਾਂਦੇ?
ਡੈਡੀ ਨਹੀਂ ਖਾਂਦੇ। ਹਲੋ ਫਿਰ ਮੰਮਾ ਜੀ।
ਲੈ, ਤੁਸੀਂ ਤਾਂ ਖਾਓ।
ਦੀਦੀ ਨੂੰ ਤਾਂ ਖਵਾਈਏ ਤੇ ਦੀਦੀ ਦਾ ਬਰਥਡੇ ਆ।
ਮੈਂ ਕੋਈ ਨਹੀਂ।
ਦੀਦੀ ਆ ਲਓ।
ਮੰਨੇ ਵਾਲੇ, ਮੰਨੂ ਵਾਲੇ।
ਚਲੋ ਜੀ।
ਲਓ।
ਮੰਨੂ ਨੂੰ ਵੀ ਨਾਲੇ, ਮੰਨੂ ਨੂੰ ਵੀ, ਮੰਨੂ ਮੰਨੂ ਨੂੰ।
ਆਲੇ ਦੇਖੋ।
ਚਾਚਾ ਦਾ ਨਾਂ ਰੱਖ ਲਿਆ ਤੂੰ ਓਏ।
ਆ ਓਏ।
ਮੰਨੂ। ਮੇਰਾ ਪੁੱਤ ਮੇਰੇ ਲਈ ਗਿਫਟ ਲੈ ਕੇ ਆਇਆ।
ਕੱਚਾ ਨਾਂ ਨੇ ਮੰਨੂ ਰੱਖਿਆ।
ਚਲੋ।
ਮੇਰਾ ਪੁੱਤ ਮੇਰੇ ਲਈ ਕੇਕ ਲੈ ਕੇ ਆਇਆ। ਤੂਨੇ ਕੇਕ ਭੇਜਿਆ?
ਓਏ ਦੇਖਿਓ ਦੇਖਿਓ, ਲੱਗਾ ਨਹੀਂ ਵਿਚਾਰਾ।
ਲਿਆਓ ਦੀਦੀ, ਛੱਡੋ।
ਕੇਕ ਲੈ ਕੇ ਆਏ ਆ ਵਿਕਰਮ ਹੁਣੀ। ਇਹ ਮੇਰਾ ਪੁੱਤ ਕੇਕ ਲੈ ਕੇ ਆਇਆ ਮੇਰੇ ਲਈ। ਆ ਦੇ।
ਆਹ ਦੇਖਿਓ ਫਿਰ। ਉਹ ਬੱਲੇ,
ਖਾਓ ਕੇਕ।
ਲਓ ਜੀ ਚੱਕੋ ਕੇਕ। ਦੀਦੀ ਲੈ ਲੈ ਦੀਦੀ ਚੱਕ।
ਆਏ ਨਹੀਂ ਤਰੀਕਾ ਆ ਇਹ, ਤੈਨੂੰ ਨੀ ਪਤਾ?
ਚਲੋ ਹੋਰ ਪਾਸੇ ਪਾ ਲਓ। ਅੱਛਾ,
ਲੈ।
ਇਹ ਮੈਨੂੰ ਲੱਗਦਾ ਭਾਜੀ ਨੇ ਦੱਸਿਆ ਦੀਦੀ ਨੂੰ ਤਰੀਕਾ।
ਉਹ ਬਾਬਾ ਦਾ ਕੰਮ ਹੀ ਬੜਾ ਵਧੀਆ।
ਨਹੀਂ, ਇਹ ਮੇਰਾ YouTube ਦਾ ਮੈਂ ਵੇਖਿਆ ਸੀਗਾ। ਭਾਂਡੇ ਵੀ ਨਹੀਂ ਲਿਬੜਦੇ ਤੇ ਖਲਾਰਾ ਵੀ ਨਹੀਂ ਪੈਂਦਾ।
ਵਾਹ ਜੀ ਵਾਹ, ਤਾਇਆ ਲੈ ਤਾਂ ਹੈ।
ਆ ਚੱਕੋ ਤਾਇਆ ਜੀ।
ਡੈਡੀ ਨੇ ਨਹੀਂ ਖਾਣਾ,
ਮੈਂ
ਆ ਮੈਨੂੰ ਦੇ ਦਿਓ।
ਡੈਡੀ ਖਾਂਦੇ ਨਹੀਂਗੇ।
ਮੰਮਾ ਦੇ ਦੋ ਫਿਰ, ਤੁਸੀਂ ਖਾਓ।
ਜੀਜੀ ਲੈ ਲਾ ਆ
ਮੰਮੀ ਆ, ਮੰਮੀ ਦੇ ਦਿਓ।
ਮੰਮਾ ਦਿਓ।
ਮੈਂ ਇਹਨਾਂ ਚਮਚ
ਆ ਲਓ ਮੰਮਾ ਦੇ, ਦੀਦੀ ਆ ਲਓ।
ਮੰਮੀ ਆ ਲਓ।
ਖਾਓ ਤੁਸੀਂ, ਮੈਂ ਤਾਂ ਮੈਨੂੰ ਨਹੀਂ ਖਾਣਾ।
ਆ ਜੀਜੀ ਦੇ।
ਚਾਚੀ ਨੂੰ, ਚਾਚੀ ਖਾ, ਚਮਚੇ ਲਿਆਉਣੀ ਮੈਂ ਅੰਦਰੋਂ ਹੁਣ।
ਉਂਗਲਾਂ ਚੁੱਟੀ ਜਾਂਦੀ ਪ੍ਰੀਤੀ ਨੂੰ।
ਡੈਡੀ ਨਹੀਂ ਖਾਂਦੇ।
ਆਉਂਦੇ ਅੰਕਲ ਨੂੰ।
ਹਾਂਜੀ,
ਇਹ ਕੀ ਹੁੰਦਾ ਪਿਆ?
ਕੁੱਲੜ ਪੀਜ਼ਾ।
ਆ ਗਈ ਹਾਲ ਦੇਖੋ ਕੱਪ ਦਾ ਤੁਸੀਂ ਕੀ ਬਣਾਇਆ।
ਲੋ ਜੀ,
ਬਿੱਕੂ ਔਖਾ।
ਆ ਚ ਕੀ ਹੈ?
ਹੁਣ ਲੇਜ਼ ਵੀ ਖਾਣਗੇ।
ਮੁੰਡੇ ਨੂੰ ਭਲਾ।
ਲਓ। ਸਾਰਾ ਕੁਝ ਹੀ ਖਾ ਲੈਣਾ ਮਿਕਸ ਕਰ।
ਹਲੋ।
ਨਹੀਂ, ਮੈਂ ਖਾਣਾ। ਲਓ, ਸਪੂਨ ਲੈ ਲਾ ਭਾਬੀ।
ਅੱਛਾ ਜੀ।
ਚਲੋ ਬਈ ਚੀਜ਼ੀ ਲੈਣ ਚੱਲੀਏ। ਆ ਜਾ ਆ ਜਾ।
ਕਲੇਜ ਬਹੁਤ ਪਸੰਦ ਆ।
Thank you so much.
ਪਿੰਨੀਆਂ ਲੈ ਚੱਲੀਏ, ਪਿੰਨੀਆਂ।
ਮੈਂ ਬਟ ਸੋਚਿਆ ਸੀ, ਮੈਂ ਕਿਹਾ ਮੈਂ ਐਤਕੀ ਕੇਕ ਨਹੀਂ ਕੱਟਣਾ।
ਕਿਉਂ? ਅੱਛਾ।
ਉਦਾਂ ਹੀ ਮੇਰਾ ਮੂਡ ਆਫ ਸੀਗਾ।
ਚਲੋ ਕੋਈ ਨੀ, ਕਰ ਦਿੱਤਾ ਬੰਦ।
ਆ ਜਾਓ, ਕੋਈ ਨਹੀਂ।
ਮੈਂ ਕਿਹਾ ਨਹੀਂ, ਹਜੇ ਨਹੀਂ ਮੈਂ ਕੱਟਣਾ।
ਸਾਰਿਆਂ ਨੇ ਵਧੀਆ ਵਧੀਆ ਕਮੈਂਟ ਕਰਿਓ ਤੇ ਬਾਕੀ ਦੀਦੀ ਉਹਨਾਂ ਦਾ ਬਰਥਡੇ ਆ। ਦੀਦੀ ਨੂੰ ਕਿਸੇ ਨੇ ਵੀ ਸੂਟ ਸਾਟ ਸਲਾਉਣੇ ਹੋਣ, ਸੀਨੇ ਹੋਣ, ਸਲਾਉਣੇ ਹੋਣ, ਜੋ ਵੀ ਨਾ ਸਟਿਚਿੰਗ ਕਰਾਉਣੀ ਹੋਵੇ, ਦੀਦੀ ਨਾਲ ਦੀ ਆਈਡੀ ਦਊਂਗਾ ਥੱਲੇ ਮੈਂ ਰੀਲ 'ਚ।
ਸਟਿਚ ਕਰ।
ਸਾਰੇ ਜਣੇ ਫੋਲੋ ਕਰਿਓ ਤੇ ਜਲਦੀ ਜਲਦੀ ਕਮੈਂਟ ਕਰਿਓ।
ਆਜੋ ਬੇਟਾ, ਆਜੋ, ਆਜੋ ਤਾਂ ਮੈਂ
ਬਾਏ ਬਾਏ, ਮਿਲਦੇ ਆ। ਲੋ ਜੀ ਮਾੜੇ, ਮੈਂ ਚੱਲਾਂ ਫਗਵਾੜੇ ਨੂੰ ਤੇ ਆਉਣਾ ਮੈਂ 2-3 ਦਿਨ ਬਾਅਦ।
ਸਿਆਣੇ ਕਦੋਂ ਫੇ?
ਠੀਕ ਆ ਜੀ, ਚੰਗਾ ਮਾਤਾ, ਚਲੋ ਠੀਕ ਆ, okay, bye bye, take care.
ਫਿਰ ਆਪਾਂ ਇੱਥੇ ਸਟੇ ਕਰਾਂਗੇ। ਫਿਰ ਅਸੀਂ ਇੱਥੇ ਸਟੇ ਕਰਾਂਗੇ।
ਹਾਂ ਹਾਂ, ਓਕੇ ਓਕੇ।
ਇਹ ਕੀ ਹੁੰਦਾ ਪਿਆ ਮਨਵੀਰ?
ਕੀ ਕਰਦਾ ਤੇ ਕੀ ਪਾਪਾ ਅਰੇ ਬੂਟ ਆ।
ਪਾਪਾ ਦੇ ਬੂਟ ਆ।
ਕੀ ਕਰਦਾ ਤੇ ਕਿਹਦੇ ਬੂਟ ਆ ਇਹ? ਕਿਹਦੇ ਆ? ਆ ਜਾ ਬਾਹਰ ਆ ਜਾ।
ਚਲੋ ਬਾਹਰ ਆ ਜਾਓ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਪਾਪਾ ਬਲਾ ਕੁੱਟ ਕੇ ਆ ਜਾ, ਕੁੱਟ ਕੇ, ਕੁੱਟ ਕੇ, ਕੁੱਟ ਕੇ, ਕੁੱਟ।
ਓ ਬੱਲੇ, ਇਹ ਕੀ ਕਰਦੇ ਤੁਸੀਂ?
ਚੱਲ। ਹਾਂਜੀ ਦੋਸਤੋ ਜੀ, ਆਪਾਂ ਇੱਥੇ ਰਹਿੰਦੇ ਆ, ਤੁਸੀਂ ਦੇਖ ਲਓ ਜੀ। ਮੈਨੂੰ ਕਈ ਪੁੱਛਦੇ ਆ ਤੁਸੀਂ ਕਿੱਥੇ ਦੇ, ਕਿੱਥੇ ਦੇ ਆ। ਇਹ ਆਪਣਾ ਹੈਗਾ ਭੋਗਪੁਰ ਸ਼ਹਿਰ ਹੈ ਜੀ। ਪ੍ਰੀਤੀ, ਕੀ ਕਰਦੀ
ਤੁਹਾਡੀਆਂ ਸ਼ਰਟਾਂ ਤੈਅ ਕਰਦੇ, ਤੁਹਾਡੇ ਕੱਪੜੇ ਤੈਅ ਕਰਦੇ।
ਹੈ? ਅੱਛਾ,
ਤੁਸੀਂ ਕੀ ਕਰਦੇ? ਅੱਛਾ, ਵਲੌਗ ਬਣਾਉਂਦੇ।
ਮੈਂ ਉਧਰੋਂ ਆਇਆ ਸੀ ਮੁੰਡਿਆਂ ਤੋਂ,
ਹਾਂ ਹਾਂ, ਫਿਰ ਕੀ ਹੋਇਆ?
ਉਹ ਕਹਿੰਦੇ ਵੀ ਅਸੀਂ ਬਾਲਣ ਤੋੜਦੇ। ਮੈਂ ਭਰਾਵਾ ਡਿੱਗਣਾ ਜੀ, ਕੱਚੀ ਟਾਹਲੀ ਆ।
ਮੈਂ ਕਿਹਾ ਮੈਨੂੰ ਤੁਹਾਡੇ ਤੇ ਡਰ ਲੱਗਣ ਲੱਗ ਗਿਆ। ਮੈਂ ਕਿਹਾ ਤੁਸੀਂ ਨੀਚੇ ਖੜੇ ਹੋਏ।
ਉਹਨੇ ਮੇਰੇ ਤੇ ਸਿੱਟ ਦਿੱਤਾ ਸੀ ਬਾਲਣ ਜਿਹਾ। ਉਹੀ ਮੈਂ ਕਿਹਾ ਕੱਪੜੇ ਯਾਰ ਕਿੰਨੇ ਧੋ ਧੋ ਕੇ ਰੰਗ ਉਡਾਤਾ ਕੱਪੜਿਆਂ ਦਾ। ਦੇਖ ਕੀ ਕੀਤਾ ਆ ਯਾਰ, ਕਿਆ ਯਾਰ, ਕਿਆ ਕਰੇ ਹੋ ਆਪ।
ਤੁਸੀਂ ਨਿਊ ਲਿਓ ਆਪਣੇ ਕੱਪੜੇ, ਇਹ ਅਸੀਂ ਆਪੇ ਪਾ ਲਿਆ ਕਰਨੇ। ਅੱਜ ਹੀ ਜਾਓ, ਅੱਜ ਹੀ ਲੈ ਕੇ ਆਓ। ਕੀ ਬਣਾਉਣਾ ਅੱਜ?
ਦੇਖੋ ਕੀ ਬਣਨਾ, ਜੋ ਲਿਆਉਂਗੇ ਬਣਾ ਲਾਂਗੇ।
ਅੱਜ ਕੁਛ ਸਪੈਸ਼ਲ ਜਿਹਾ ਖਾਣੇ ਆ, ਹਨਾ ਬਿੱਕੂ?
ਕੀ ਖਾਣਾ ਸਪੈਸ਼ਲ?
ਹਨਾ ਬਿੱਕੂ? ਹੈ?
ਕੀ ਖਾਣਾ ਸਪੈਸ਼ਲ?
ਕੁਛ ਨਾ ਏਦਾਂ ਦੀ ਚੀਜ਼ ਖਾਣ ਨੂੰ ਦਿਲ ਕਰਦਾ ਨਾ।
ਲੈ।
ਹਾਂ ਸੱਚ ਬਿੱਕੂ, ਮੰਮਾ ਕਹਿੰਦੇ ਸੀ ਅੱਜ ਮੈਂ ਪੀਜ਼ਾ ਖਾਣਾ।
ਸੱਚ ਮੈਂ ਫੋਨ ਆਈ, ਕੰਮ ਜਾਣਾ ਮੈਂ ਮਾੜਾ ਜਿਹਾ ਜਾਣਾ। ਪੀਜ਼ਾ ਖਾਣਾ ਕਹਿੰਦੇ। ਪੀਜ਼ਾ ਕਿਹੜਾ ਖਾਣਾ ਪੀਜ਼ਾ?
ਉਹਨਾਂ ਤਾਂ ਪਤਾ ਨਹੀਂ ਕਿਹੜਾ ਕਿਹੜਾ ਹੁੰਦਾ ਹੈ।
ਪਨੀਰ ਵਾਲਾ।
ਪਨੀਰ ਵਾਲਾ ਸਿੱਧੇ ਨਾਂ ਨੂੰ ਤਾਂ ਹੋਊਗਾ ਕੋਈ ਪੀਜ਼ੇ ਦਾ।
ਨਾ ਤਾਂ ਹੁਣ ਕਿੰਨੇ ਏਦਾਂ ਪੀਜ਼ਿਆਂ ਦੇ।
ਦੱਸ ਨਾਂ ਦੱਸ, ਚੱਲ ਪੀਜ਼ਿਆਂ ਦੇ ਨਾਂ ਦੱਸ।
ਹਾਂ, ਮੈਨੂੰ ਏਦਾਂ ਕਿਹੜਾ ਪਤਾ।
ਕਿਸੇ ਦਾ ਦੱਸ ਦੇ ਇੱਕ ਅੱਧੇ ਦਾ।
ਚਿਲੀ ਵਾਲਾ ਖਾਣਾ, chilli cheese.
Cheese chilli,
Cheese chilli.
Cheese chilli pizza.
ਮੰਮੀ ਤੂੰ ਕਿਹੜਾ ਖਾਣਾ, ਬਿੱਲੀ ਵਾਲਾ ਪੀਜ਼ਾ?
ਹੂੰ।
ਅਸੀਂ ਦੇਖਿਆ ਰਾਤੀ ਬਿੱਲੀ ਐਡੀ ਐਡੀ ਮੋਟਾ ਉਹਦਾ ਮੂੰਹ ਸੀ, ਏਡਾ ਮੋਟਾ ਹਨਾ, ਤੇ ਅਸੀਂ ਉੱਪਰ ਸੀ। ਆ ਮੇਰਾ ਸੂਟ ਆ।
ਚੱਲ ਰੱਖ ਦੇ ਇਹਨੂੰ ਵੀ ਹੁਣ ਵਿੱਚ।
ਬਸ ਪਾ ਲਿਆ ਜਿਹੜਾ ਪਾਉਣਾ, ਹੁਣ ਨਹੀਂ ਹੋਣਾ।
ਹੋਰ ਹੁਣ ਨਹੀਂ ਪਾਉਣਾ, ਰਹਿਣ ਦੇ ਇਹਨੂੰ। ਪਤਾ ਕਿੱਦਾਂ ਕੀ ਕਹਿੰਦੇ ਹੁੰਦੇ ਇਹਨੂੰ, ਲਾਲ ਸੂਟ ਬਸ ਵਿਆਹ ਵਾਲੇ ਦਿਨ ਹੀ ਬੰਦਾ ਪਾਉਂਦਾ ਹੁੰਦਾ, ਇੱਕ ਦੋ ਵਾਰੀ ਬਾਅਦ ਚ ਪਾ ਲਿਆ ਪਰ ਠੀਕ ਆ। ਉਹ ਦੂਜੇ ਸੂਟ ਸੀਨ ਤੇ ਦੀਦੀ ਨੇ
ਸਿੰਦੇ ਪਏ ਆ, ਸਿੰਦੇ ਪਏ।
ਹੈਂ ਸੀਂਦੇ ਪਏ ਆ। ਮੰਮੀ ਦੇ ਹੋ ਗਏ ਸਾਰੇ?
ਦੀਦੀ ਤੋਂ ਤਾਂ ਕੱਪੜੇ ਬਹੁਤ ਸੀਗੇ ਤਾਂ ਕਰਕੇ।
ਤੇਰੇ ਕਿੰਨੇ ਸੂਟ? ਤਿੰਨ ਦੋ
ਮੇਰੇ ਤਿੰਨ ਆ।
ਮੰਮੀ ਦੇ?
ਮੰਮਾ ਦੇ ਵੀ ਤਿੰਨ ਚਾਰ ਆ ਮੰਮਾ ਦੇ।
ਵਾਹ ਜੀ ਵਾਹ, ਮੰਮੀ ਚਾਰ ਸੂਟ।
ਫਿਰ ਮੈਂ ਡਰੈਸ ਵੀ ਪਾਉਣੀ ਆ ਨਾ, ਮੰਮਾ ਨੇ ਸੂਟ ਵੀ
ਅੱਛਾ
ਮੈਂ ਤਾਂ ਸੂਟ ਪਾਉਣੀ ਇਹਦਾ ਵੀ ਬੱਚੇ ਦੂਜੇ ਵੀ।
ਪਾਉਣਾ ਤੇ ਡਰੈਸ ਵੀ ਫਿਰ ਪਾਉਣੀ ਆ।
ਓਕੇ। ਲੋ ਜੀ, ਉਧਰੋਂ ਸੈਲੀਬ੍ਰੇਟ ਕਰਕੇ ਬਰਥਡੇ ਤੇ ਇੱਧਰ ਨੂੰ ਆ ਕੇ ਕੱਪੜੇ ਕੁੱਪੜੇ ਤੈਅ ਕਰਨੇ ਸੀਗੇ, ਤੈਅ ਕਰ ਲਏ ਆ। ਤੇ ਬਾਕੀ ਜਿਹੜੇ ਤੁਸੀਂ ਪਹਿਲੇ ਬਲੌਗ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਤੇ ਇਹ ਵਾਲੇ ਬਲੌਗਸ ਨੂੰ ਅੱਧੀ ਪਿਆਰ ਦਿਓ ਤੇ ਕਮੈਂਟ ਕਰਿਆ ਕਰੋ ਵਧੀਆ ਵਧੀਆ, ਠੀਕ ਹੈ ਜੀ।
ਬੈਡ ਕਮੈਂਟ ਨਾ ਕਰਿਆ ਕਰੋ,
ਉਹ ਕੀ ਕਹਿੰਦੇ?
ਬੈਡ ਕਮੈਂਟ ਨਾ ਕਰਿਆ ਕਰੋ,
ਓਏ ਹੋਏ ਹੋਏ, ਦੁਬਾਰਾ ਗਈ।
ਬੈਡ ਕਮੈਂਟ ਨਾ ਕਰਿਆ ਕਰੋ।
ਹਾਂ, ਬੈਡ ਕਮੈਂਟ ਨਾ ਕਰਿਆ ਕਰੋ ਤੇ ਚੰਗਾ ਨਹੀਂ ਲੱਗਦਾ। ਪ੍ਰੀਤ ਕਹਿੰਦੀ ਬੈਡ ਕਮੈਂਟ ਨਾ ਕਰਿਆ ਕਰੋ।
ਧੀਆਂ ਭੈਣਾਂ ਸਾਰੀਆਂ ਇੱਕੋ ਇੱਕੋ ਜਿਹੀਆਂ ਹੀ ਹੁੰਦੀਆਂ।
ਹਾਂ ਸਹੀ ਗੱਲ ਆ, ਸਹੀ ਗੱਲ ਹੈ। ਜਿਹੜੇ ਤੁਸੀਂ ਬੋਲਦੇ ਆ ਗਲਤ, ਤੁਹਾਡੇ ਘਰੇ ਵੀ ਧੀਆਂ ਭੈਣਾਂ ਆ ਤੇ ਗਲਤ ਨਾ ਬੋਲਿਆ ਕਰੋ। ਸਾਰੀਆਂ ਦੀ ਧੀਆਂ ਭੈਣਾਂ ਇੱਕ ਸਮਾਨ ਹੀ ਹੁੰਦੀਆਂ ਆ, ਠੀਕ ਨਹੀਂ ਮੰਮੀ?
ਹਾਂਜੀ।
ਮੰਮੀ ਤੂੰ ਵੀ ਨਾ ਮੈਨੂੰ ਗਾਲਾਂ ਕੱਢਿਆ ਕਰ ਇੰਨੀਆਂ।
ਮੈਂ ਕਾਹਨੂੰ ਕੱਢਣੀ।
ਲੋ ਦੋਸਤੋ, ਕਰਦੇ ਆ ਹੁਣ ਗੱਲਬਾਤ।
ਬਿਲਕੁਲ, ਤੁਹਾਨੂੰ ਅੱਜ ਤਾਂ ਮੁਰਗਾ ਬਣਾਇਆ ਕਰਨਾ, ਤੁਹਾਨੂੰ ਮੁਰਗਾ ਬਣਾ ਦਿਆ ਕਰਨਾ ਜਿੱਦਾਂ ਤੁਸੀਂ ਬੋਲੇ।
ਹੈਂ, ਮੈਨੂੰ ਕਾਹਦੇ ਮੁਰਗਾ ਬਣਾਇਆ ਕਰਨਾ? ਮੈਂ ਕੀ ਬੋਲਿਆ
ਤੁਸੀਂ ਫਿਲਹਾਲ ਤਾਂ ਨਹੀਂ ਬੋਲਦੇ।
ਫੇਰ?
ਲੋਕੀ ਕਹਿੰਦੇ ਵਿਆਹ ਦਾ ਚਾਰ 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 ਕੁ ਦਿਨ ਚਾਅ ਹੁੰਦਾ, ਬਾਅਦ ਚੋਂ ਸਾਰੇ ਏਦਾਂ ਹੀ ਬੋਲਦੇ ਹੁੰਦੇ। ਇਹ ਬੋਲਿਆ ਕਰਨਾ ਏਦਾਂ?
ਨਹੀਂ, ਆਪਣਾ ਕਿਹੜਾ 4 ਸਾਲ, ਆਪਾਂ ਨੂੰ ਤਾਂ 5 ਸਾਲ ਹੋ ਗਏ ਰਹਿੰਦਿਆਂ ਨੂੰ।
ਇਹ ਠੀਕ। ਅੱਜ ਏਦਾਂ ਹੀ ਗੱਲ ਹੁੰਦੀ ਸੀ ਨਾ, ਕਹਿੰਦੇ ਆਹ ਵੀਡੀਓ ਪਾਈ ਸੀ ਨਾ ਆਪਾਂ, ਕਹਿੰਦੇ ਇਹ, ਹਾਂ, ਕਹਿੰਦੇ ਇਹ ਚਾਰ ਕੁ ਦਿਨਾਂ ਦਾ ਚਾਅ ਹੁੰਦਾ।
ਹਾਂ ਪੁਰਾਣੀ ਵੀ
ਮੈਂ ਕਿਹਾ ਸਾਨੂੰ 5 ਸਾਲ ਹੋ ਗਿਆ।
ਸਾਨੂੰ ਚਾ ਬਾਕੀ ਦੱਸਾਂਗੇ, ਕੋਈ ਗੱਲ ਨਹੀਂ, ਜਲਦੀ ਲਵ ਸਟੋਰੀ। ਹਾਂਜੀ ਲੋ ਜੀ, ਕੱਪੜੇ ਵਗੈਰਾ ਸਾਰੇ ਤੈਅ ਕਰ ਲਏ ਆ। ਤੇ ਗੱਲ ਹੈਗੀ ਐਦਾਂ, ਕਈ ਕਮੈਂਟ ਆਉਂਦੇ ਆ ਜੀ ਤੁਸੀਂ ਆਪਣੇ ਬੱਚੇ ਬਾਰੇ ਦੱਸੋ, ਕੋਈ ਕਮੈਂਟ ਆਉਂਦਾ ਆ ਤੁਸੀਂ ਆਪਣੀ ਲਵ ਸਟੋਰੀ ਬਾਰੇ ਦੱਸੋ, ਕੋਈ ਕਹਿੰਦਾ ਆ ਜੀ ਆਪਣੀ
ਕੋਈ ਬੇਬੀ ਪਿੱਛੋਂ ਲੈ ਕੇ ਆਏ ਆ, ਸੈਕਿੰਡ ਮੈਰਿਜ
ਕੋਈ ਕਹਿੰਦਾ ਇੱਦਾਂ ਉੱਦਾਂ। ਸਾਰੀ ਗੱਲਬਾਤ ਤੁਹਾਡੇ ਨਾਲ ਕਰਾਂਗੇ, ਥੋੜ੍ਹਾ ਜਿਹਾ ਟਾਈਮ ਦਿਓ। ਤੇ ਇੱਕ ਜਿਹੜੇ ਬੈਡ ਕਮੈਂਟ ਕਰਦੇ ਆ, ਬੈਡ ਕਮੈਂਟ ਨਾ ਕਰਿਆ ਕਰੋ, ਸਾਨੂੰ ਵੀ ਗਲਤ ਬੋਲਣ ਤੋਂ ਮਜਬੂਰ ਨਾ ਕਰੋ, ਠੀਕ ਹੈ ਜੀ।
ਨਾ ਕਰਿਆ ਕਰੋ।
ਤੇ ਬਾਕੀ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਸਪੋਰਟ ਕਰਿਆ ਕਰੋ ਸੋਹਣੇ ਸੋਹਣੇ, ਤੇ ਇੱਦਾਂ ਹੀ ਪਿਆਰ ਕਰਦੇ ਰਹੋ।
ਸੋਹਣੇ ਸੋਹਣੇ।
ਬਲੌਗਸ ਨੂੰ ਬਹੁਤ ਪਿਆਰ ਦਿੱਤਾ ਤੁਸੀਂ ਤੇ ਦਿੰਦੇ ਰਹਿੰਦੇ ਹੋ, ਤੇ ਹੁਣ ਵੀ ਦਿੰਦੇ ਪਏ ਹੋ। ਇਹ ਵਾਲੇ ਬਲੌਗ ਨੂੰ ਵੀ ਇੱਦਾਂ ਹੀ ਪਿਆਰ ਦਓਗੇ। ਤੇ
ਅਸੀਂ ਅੱਜ ਸਵੇਰ ਦੇ ਬਿਜ਼ੀ ਹਾਂ, ਸਵੇਰ ਦੇ ਹਨਾ।
ਸਵੇਰ ਦੇ ਬਿਜ਼ੀ, ਹੁਣ ਟਾਈਮ ਲੱਗਾ ਥੋੜ੍ਹਾ ਜਿਹਾ, ਚਲੋ ਕਿ ਬਲੌਗ ਬਣਾ ਲਈਏ। ਤੁਸੀਂ ਵੀ ਵੇਟ ਕਰਦੇ ਹੋ ਬਲੌਗ ਦੀ, ਆਪਾਂ ਤਾਂ ਕਰਕੇ ਫਿਰ ਸਾਨੂੰ ਵੀ ਬਣਾਉਣਾ ਪੈਂਦਾ, ਅਪਲੋਡ ਕਰਨਾ ਪੈਂਦਾ। ਤੇ ਤੁਹਾਡੇ ਪਿਆਰ ਕਰਕੇ ਹੀ ਆ ਡੇਲੀ ਬਲੌਗ ਪਾ ਦਈਦਾ ਆ। ਪਿਆਰ ਕਰਨ ਵਾਲੇ ਬਹੁਤ ਆ, ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਸਾਨੂੰ ਵੀ ਉਡੀਕ ਰਹਿੰਦੀ ਆ ਵੀ ਤੁਸੀਂ ਸਾਨੂੰ ਸਾਡੀ ਵੇਟ ਕਰਦੇ ਹੋ। ਤੇ 6-7 ਵਜੇ ਦੇ ਵਿੱਚ ਵਿੱਚ ਬਲੌਗ ਆਪਾਂ ਡੇਲੀ ਪਾ ਦਈਦਾ ਆ, ਤੇ ਤੁਸੀਂ ਦੇਖਦੇ ਹੋ। ਵਧੀਆ ਕਮੈਂਟ ਕਰਿਆ ਕਰੋ। ਜਿਹੜੇ ਗਲਤ ਕਮੈਂਟ ਕਰਦੇ ਉਹਨਾਂ ਨੂੰ ਵੀ ਇਹੀ ਆ ਜੀ, ਗਲਤ ਕਮੈਂਟ ਨਾ ਕਰਿਆ ਕਰੋ, ਠੀਕ ਜੀ।
ਸਾਨੂੰ ਵੀ ਚੰਗਾ ਨਹੀਂ ਲੱਗਦਾ ਤੇ ਕਰਨ ਵਾਲਿਆਂ ਨੂੰ ਤਾਂ ਚਲੋ
ਹਾਂ, ਪਤਾ ਨਹੀਂ ਕੀ ਕਹਿ ਸਕਦੇ ਹੁਣ, ਕੋਈ ਗੱਲ ਨਹੀਂ।
ਪਤਾ ਨਹੀਂ ਕੀ ਕਹਿ ਸਕਦੇ ਨਾ ਆਪਾਂ।
ਬਾਕੀ ਮੰਮੀ ਇੱਧਰ ਸਾਦੇ ਤੁਹਾਨੂੰ
ਪਲੀਜ਼ ਆਏ ਆਏ ਆਏ।
ਇੱਕ ਸ਼ਬਦ
ਰਾਜ ਕਿਰਨ ਬਾਲਾ।
ਕਿਰਨ ਬਾਲਾ ਦੇ ਨਾਲ। ਮੰਮਾ ਜੀ ਮੇਰੇ, ਤੁਹਾਨੂੰ ਪਤਾ ਹੀ ਹੈ ਮੰਮੀ ਬਾਰੇ। ਤੇ
ਹੁਣ ਅਸੀਂ ਸੋਚਦੇ ਪਏ ਆ ਕਿ ਅਸੀਂ ਅੱਜ ਰਾਤ ਨੂੰ ਕੀ ਬਣਾਉਣਾ, ਸਪੈਸ਼ਲ ਕੁਝ ਬਣਾਉਣਾ ਅੱਜ ਖਾਣ ਲਈ।
ਕੀ ਬਣਾਉਣਾ ਸੋਚਦੇ ਪਏ ਆ, ਸੋਚਾਂ 'ਚ ਲੰਘ ਜਾਣਾ ਮੈਨੂੰ ਲੱਗਦਾ ਅੱਧੀ ਦਿਨ ਇਹਨਾਂ ਨੇ ਸੋਚਾਂ 'ਚ ਲੰਘਾ ਦੇਣਾ ਮੈਨੂੰ, ਬਣਾ ਕੇ ਕੋਈ ਦੇਣਾ ਨਹੀਂ।
ਕਿਉਂ? ਅੱਜ ਇਹ ਕੁਛ ਨਾ ਬਾਹਰੋਂ ਖਾ ਕੇ ਆਏ, ਇਸ ਕਰਕੇ ਨਾ ਸਾਨੂੰ ਤਾਂ ਕਹਿੰਦੇ ਪਏ ਆ ਕਿ ਇਹਨਾਂ ਨੇ ਕਿਹੜਾ ਘਰੋਂ ਕੁਛ,
ਅਸੀਂ ਗਏ ਸੀ ਦੋਸਤੋ ਫਗਵਾੜੇ, ਠੀਕ ਆ ਜੀ। ਆਪਾਂ ਉੱਥੋਂ ਖਾ ਪੀ ਕੇ ਆ ਗਏ ਆ, ਢਿੱਡ ਫੋਲ ਲਿਆ।
ਇਹਨਾਂ ਨੇ ਅੱਜ ਸਵੇਰ ਦੀ ਘਰੇ ਰੋਟੀ ਨਹੀਂ ਖਾਧੀ।
ਨਹੀਂ ਖਾਧੀ, ਬਾਹਰੋਂ ਖਾਧਾ। 6 ਗਲਾਸ ਪਾਣੀ ਦੇ ਪੀਤੇ ਆ, ਇੱਕ ਗਲਾਸ ਹੋਰ ਪੀਣਾ ਮੈਂ, ਲਿਆ ਦਿਓ ਪਾਣੀ।
ਓ ਲੈ ਕੇ ਆਈ ਮੈਂ ਪਾਣੀ ਤੁਹਾਡੇ।
ਤੇ ਪਾਣੀ ਪੂਣੀ ਪੀ ਲਈਏ। ਤੇ ਬਾਕੀ ਬਲੌਗ ਨੂੰ ਉੱਦੀ ਪਿਆਰ ਦਿਓ ਜੀ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ, ਤੇ ਅੱਧੀ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਤੂੰ ਵਿੱਚ ਵੱਜੀ ਜਾਂਦੀ ਹੈ।
ਡਿੱਗਣ ਲੱਗੀ ਸੀ ਮੈਂ।
ਤੇ ਬਾਕੀ ਲਵ you, ਤੁਹਾਡਾ ਧੰਨਵਾਦ ਤੁਹਾਡਾ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਵੇਂ ਨਵੇਂ ਬਲੌਗ ਆਉਂਦੇ ਰਹਿਣਗੇ।
ਹਾਂਜੀ, ਹਾਂ ਇੱਧਰ ਗਲਾਸ ਵੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਏਦਾਂ ਹੀ ਪਿਆਰ ਕਰਦੇ ਰਹੋ, ਠੀਕ ਹੈ ਜੀ। Bye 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 bye.